ਮੇਰੀ ਡਿਊਟੀ ਭਾਈ ਨਿਰਮਲਜੀਤ ਸਿੰਘ ਉਹਨਾਂ ਨੇ ਲਾਈ ਹੈ ਵੀ ਰਾਜਨੀਤੀ ਤੇ ਪੰਜ ਮਿੰਟ ਵਾਸਤੇ ਬੋਲਣਾ ਹੈ। ਸੋ ਮੈਂ ਕੋਸ਼ਿਸ਼ ਕਰਾਂਗਾ, ਕਿਉਂਕਿ ਭਾਵੇਂ ਇਹ ਪਹਿਲਾਂ ਤੈਅ ਨਹੀਂ ਸੀ, ਪਰ ਫਿਰ ਵੀ ਪੰਜ ਮਿੰਟ ਦੇ ਵਿੱਚ ਜਿੰਨੀ ਵੀ ਗੱਲ ਤੁਹਾਡੇ ਨਾਲ ਕਰ ਸਕਦਾ ਕਰਾਂਗਾ। ਅਸੀਂ ਬੇਸਿਕ ਜਿਹੀਆਂ ਗੱਲਾਂ ਜੇ ਸਮਝ ਲਈਏ ਤੇ ਸਾਨੂੰ ਇਹ ਗੱਲ ਸਮਝ ਆ ਜਾਣੀ ਹੈ ਕਿ ਸਿੱਖ ਧਰਮ, ਪਹਿਲਾਂ ਤੇ ਇਹ ਗੱਲ ਸਪਸ਼ਟ ਕਰ ਲਵਾਂ ਕਿ ਸਿੱਖ ਇੱਕ ਧਰਮ ਹੈ। ਇਹਦੇ ਤੇ ਵੈਸੇ ਬੜੀ ਖੁੱਲ੍ਹ ਕੇ ਗੱਲ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਬੜੀ ਡਿਟੇਲ ਚ ਕਰ ਦਿੱਤੀ ਹੈ ਕਿ ਧਰਮ ਕਿਵੇਂ ਹੈ। ਉਸ ਤੋਂ ਬਾਅਦ ਸਾਨੂੰ ਗੱਲ ਸਮਝ ਆਉਣੀ ਕਿ ਸਿੱਖ ਕੌਮ ਕੀ ਹੈ। ਜਦੋਂ ਕੌਮ ਤੱਕ ਗੱਲ ਚਲੇ ਜਾਂਦੀ ਹੈ, ਉਦੋਂ ਫਿਰ ਜਦੋਂ ਨੇਸ਼ਨ ਤੱਕ ਗੱਲ ਪਹੁੰਚਦੀ, ਫਿਰ ਸਟੇਟ ਤੱਕ ਵੀ ਜਾਂਦੀ ਹੈ, ਕਿਉਂਕਿ ਕੋਈ ਵੀ ਨੇਸ਼ਨ ਬਿਨਾਂ ਸਟੇਟ ਦੀ ਐਸਪੀਰੇਸ਼ਨ ਤੋਂ ਨਹੀਂ ਹੁੰਦੀ। ਸਭ ਤੋਂ ਪਹਿਲਾਂ ਤੁਰੀ ਸੀ ਗੱਲ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਮੈਂ ਵਿੱਚ ਭੁੱਲ ਜਾਂਦਾ ਨਾ, ਮੈਂ ਇਸ ਕਰਕੇ ਅੱਧਾ ਕੁ ਬੋਲਦਾ, ਅੱਧਾ ਤੁਸੀਂ ਬੋਲ ਦੇਣਾ ਨਾਲ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਹੁਣ ਕਿਸੇ ਵੇਲੇ ਅਸੀਂ ਗਲਤੀ ਕਰ ਜਾਂਦੇ ਹਾਂ ਕਿ ਇਕੱਲਾ ਸਿੱਖੀ ਨੂੰ ਪੰਥ ਦੇ ਦਾਇਰੇ ਦੇ ਵਿੱਚ ਭੁਗਤਾ ਜਾਂਦੇ ਹਾਂ ਵੀ ਇਹ ਪੰਥ ਹੈ ਕੇਵਲ। ਕੋਈ ਪੰਥ ਬਿਨਾਂ ਮੰਜ਼ਿਲ ਤੋਂ ਨਹੀਂ ਜਾਂਦਾ। ਮੰਨੇ ਮੱਗ ਨਾ ਚੱਲੇ, ਉਸ ਤੋਂ ਅੱਗੇ ਕੀ ਹੈ? ਮੰਨੇ ਧਰਮ ਸੇਤੀ ਸੰਬੰਧ ਧਰਮ ਨਾਲ ਹੈ, ਹੈ ਪੰਥ ਹੀ, ਪਰ ਸੰਬੰਧ ਧਰਮ ਨਾਲ ਹੈ। ਇਹਦੀ ਮੰਜ਼ਿਲ ਧਰਮ ਹੈ। ਨਹੀਂ ਤੇ ਜੇ ਕੱਲਾ ਪੰਥ ਰੱਖਿਆ ਤਾਂ ਉਹ ਵੀ ਚਾਹੁੰਦੇ ਨੇ ਤੁਸੀਂ ਕੱਲਾ ਪੰਥ ਰੱਖੋ, ਤੇ ਕਹਿੰਦੇ ਨੇ ਵੀ ਇਹ ਸਨਾਤਨ ਦਾ ਹੀ ਇੱਕ ਪੰਥ ਹੈ, ਇੱਕ ਸਨਾਤਨੀ ਜਿਹੜੀ ਵਿਚਾਰਧਾਰਾ ਹੈ ਉਹਦੇ ਵਿੱਚੋਂ ਹੀ ਇੱਕ ਨਿਕਲਿਆ ਪੰਥ ਹੈ। ਅਨੇਕਾਂ ਪੰਥ ਨੇ। ਖਟ ਦਰਸ਼ਨ ਵਰਤੇ ਵਰਤਾਰਾ, ਗੁਰ ਕਾ ਦਰਸ਼ਨ ਅਗੰਮ ਅਪਾਰਾ। ਇਹ ਤੁਸੀਂ ਕਹਿੰਦੇ ਜੇ, ਪਰ ਤੁਹਾਨੂੰ ਨਾਲ ਮਿਲਣ ਵਾਸਤੇ ਉਹ ਇੱਕ ਸਨਾਤਨ ਦਾ ਹਿੱਸਾ ਬਣਾ ਲੈਂਦੇ। ਸੋ ਗੱਲ ਜਦੋਂ ਰਾਜਨੀਤੀ ਦੀ ਕਰਨੀ ਹੈ, ਸਭ ਤੋਂ ਪਹਿਲਾਂ ਅਸੀਂ ਆਪਣੀ ਬੁਨਿਆਦ ਵੇਖਣੀ ਕਿ ਅਸੀਂ ਖੜੇ ਕਿੱਥੇ ਹਾਂ। ਸਾਡੀ ਸ਼ਬਦਾਵਲੀ, ਸਾਡੀ ਟਰਮੀਨੋਲੋਜੀ, ਜੋ ਅਸੀਂ ਗੱਲਾਂ ਕਰਦੇ ਹਾਂ, ਜਿਹੜੇ ਸ਼ਬਦ ਅਸੀਂ ਵਰਤਦੇ ਹਾਂ, ਕੀ ਅਸੀਂ ਉਹਨਾਂ ਨਾਲ ਵਫਾ ਕਰਦੇ ਹਾਂ? ਆਪਾਂ ਫਤਿਹ ਤੋਂ ਗੱਲ ਸ਼ੁਰੂ ਕੀਤੀ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਕੀ ਹੈ? ਇੱਥੋਂ ਗੱਲ ਸਪਸ਼ਟ ਹੋ ਜਾਣੀ। ਖਾਲਸੇ ਦਾ ਮਤਲਬ ਪਿਓਰ ਨਹੀਂ ਹੈ। ਖਾਲਸ ਦਾ ਮਤਲਬ ਪਿਓਰ ਹੈ, ਪਰ ਖਾਲਸੇ ਦਾ ਮਤਲਬ ਪਿਓਰ ਨਹੀਂ ਹੈ। ਖਾਲਸਾ ਮਤਲਬ ਸੋਵਰਨ, ਸਰਤਾਜ, ਖੁਦ ਮੁਖਤਿਆਰ। ਭਾਈ ਕਾਹਨ ਸਿੰਘ ਨਾਭਾ ਵੀ ਖਾਲਸੇ ਦੇ ਅਰਥ ਖਾਲਸਾਈ ਜ਼ਮੀਨ ਨਾਲ ਰਿਲੇਟ ਕਰਕੇ ਕਰਦੇ। ਉਹ ਜ਼ਮੀਨ ਜਿਹਦਾ ਸਿੱਧਾ ਰਾਜੇ ਨਾਲ ਸੰਬੰਧ ਹੈ, ਕੋਈ ਟੈਕਸ ਨਾ ਲੱਗੇ। ਜਦੋਂ ਅਸੀਂ ਖਾਲਸੇ ਦੀ ਗੱਲ ਕਰਦੇ ਹਾਂ ਕਿ ਜਿਹਦੇ ਉੱਤੇ ਕੋਈ ਹੋਰ ਟੈਕਸ ਨਹੀਂ ਲੱਗਦਾ, ਜਿਹੜਾ ਸੋਵਰਨ ਹੈ, ਜਿਹਦਾ ਸੰਬੰਧ ਸਿੱਧਾ ਅਕਾਲ ਨਾਲ ਹੈ। ਜਿਹਦਾ ਜਿਹੜਾ ਇੱਕ ਅਕਾਲੀ ਧਰਮ ਹੈ, ਇਹਨੂੰ ਖਾਲਸਾ ਧਰਮ ਵੀ ਕਿਹਾ ਜਾਂਦਾ ਹੈ। ਖਾਲਸਾ ਮਤਲਬ ਜਿਹਦਾ ਸਿੱਧਾ ਸੰਬੰਧ ਅਕਾਲ ਨਾਲ ਹੈ। ਜਦੋਂ ਤੁਹਾਡੇ ਅੰਦਰ ਸੈਂਸ ਆਫ ਸੋਵਰਨਟੀ ਆਏਗੀ, ਖਾਲਸਾ ਟਰਮ ਨੂੰ ਸਮਝ ਕੇ, ਤੁਹਾਡੀ ਜਰਨੀ ਰਾਜਨੀਤੀ ਵੱਲ ਫਿਰ ਵਧਣੀ ਹੈ। ਜਿਹੜੀ ਸੈਂਸ ਆਫ ਸੋਵਰਨਟੀ ਹੈ, ਖੋਹਣ ਵਾਸਤੇ ਅੰਗਰੇਜ਼ਾਂ ਨੇ ਖਾਲਸੇ ਸ਼ਬਦ ਦੇ ਅਰਥ ਪਿਓਰ ਕੀਤੇ, ਨਹੀਂ ਤਾਂ ਪਹਿਲਾਂ ਕਦੇ ਵੀ ਖਾਲਸੇ ਸ਼ਬਦ ਦੇ ਅਰਥ ਪਿਓਰ ਨਹੀਂ ਹੋਏ। ਸੈਂਸ ਆਫ ਸੋਵਰਨਟੀ ਇੱਥੋਂ ਚੱਲਣੀ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੇ ਖਾਲਸਾ ਸੋਵਰਨ ਹੈ ਤਾਂ ਹੀ ਅਗਲੇ ਬੰਦ ਦੇ ਵਿੱਚ ਫਤਿਹ ਸ਼ਬਦ ਆਇਆ।
ਫਤਿਹ।
ਇੰਟਰ ਰਿਲੇਟਡ ਹੈ। ਫਤਿਹ ਦਾ ਸੰਬੰਧ ਵੀ ਸੋਵਰਨਟੀ ਦੇ ਨਾਲ ਹੈ। ਜੇ ਸੋਵਰਨ ਹੈ ਤੇ ਫਤਿਹ ਆਇਆ। ਅੱਗੇ ਆ ਮੈਂ ਦੋ ਦੋ ਚਾਰ ਛੋਟੇ ਛੋਟੇ ਨੁਕਤੇ ਸਾਂਝੇ ਕਰਨੇ ਆ, ਕਿਉਂਕਿ ਮਿੰਟ ਪੰਜ ਹੀ ਹੈ। ਅੱਗੇ ਸ਼ਬਦ ਆਪਾਂ ਵਰਤਦੇ ਆ ਵੀ ਇਹ ਸਰਦਾਰ ਜੋਗਿੰਦਰ ਸਿੰਘ ਨੇ, ਇਹ ਸਰਦਾਰ ਨਿਰਮਲਜੀਤ ਸਿੰਘ ਬੋਲੇ ਨੇ, ਗਿਆਨੀ ਅੰਮ੍ਰਿਤਪਾਲ ਸਿੰਘ ਬੋਲੇ ਨੇ। ਸ਼ਬਦ ਆ ਗਿਆ ਸਿੰਘ। ਸਿੰਘ ਮਤਲਬ ਵੀ ਸੋਵਰਨ ਹੈ। ਸਿੰਘ ਮਤਲਬ ਸ਼ੇਰ ਨਹੀਂ ਜਿਹੜਾ ਸ਼ੇਰ ਅਸੀਂ ਰੱਖ ਲਿਆ। ਸ਼ੇਰ ਤੇ ਇੱਕ ਕੇਵਲ ਇਸ਼ਾਰਾ ਹੈ, ਕਿਉਂਕਿ ਪੋਇਟਿਕ ਅਪਰੋਚ ਹੈ, ਇੱਕ ਇਸ਼ਾਰਾ ਹੈ। ਜੇ ਸਿੰਘ ਸ਼ੇਰ ਹੈ ਤੇ ਕੌਰ ਕੀ ਹੋਇਆ ਫਿਰ? ਕੌਰ ਸ਼ੇਰ ਨਹੀਂ ਹੋਗੀ? ਕੌਰ ਮਤਲਬ ਕੁਮਰੀ ਤੋਂ, ਕੌਰ ਸ਼ਬਦ ਨਿਕਲਿਆ ਕੁਮਰੀ ਤੋਂ, ਪਰ ਉਹ ਤੁਹਾਨੂੰ ਆਪਣੀ ਝੋਲੀ 'ਚ ਪਾਉਣ ਵਾਸਤੇ ਕੌਰ ਸ਼ਬਦ ਦੇ ਅਰਥ ਕੁੜੀ ਤੋਂ ਕਰ ਦਿੰਦੇ ਜੇ। ਕੁੜੀ ਤੋਂ ਭਾਵ ਹੁੰਦਾ ਕੂੜ ਤੋਂ ਪੈਦਾ ਹੋਈ। ਕੁਮਰੀ ਮਤਲਬ ਸੋਵਰਨ, ਸਿੰਘ ਮਤਲਬ ਸੋਵਰਨ। ਤੇ ਜਿਹੜੇ ਸਿੰਘ ਅਸੀਂ ਕਰਦੇ ਹਾਂ, ਸਿੰਘ ਚ ਭੋਜਨ ਜੋ ਨਰ ਜਾਣੇ, ਐਸੇ ਹੀ ਠੱਗ ਦਿਓ ਬਖਾਨੇ। ਸਿੰਘ ਦਾ ਮਤਲਬ ਠੱਗ ਵੀ ਹੁੰਦਾ ਹੈ ਗੁਰਬਾਣੀ ਮੁਤਾਬਕ, ਜਿਹੜਾ ਠੱਗੀ ਨਾਲ ਸ਼ਿਕਾਰ ਕਰਨਾ ਜਾਣਦਾ ਹੋਵੇ, ਜਿਹੜਾ ਪਰਦੇ ਨਾਲ ਸ਼ਿਕਾਰ ਕਰਨਾ ਜਾਂਦਾ ਜਾਣਦਾ ਹੋਵੇ, ਉਹ ਵੀ ਸਿੰਘ ਵਿਅਕਤੀ ਹੈ। ਸੋ ਅਸੀਂ ਜਿਹੜੇ ਸਿੰਘ ਦੇ ਅਰਥ ਲੈਂਦੇ ਆ, ਸਾਡੀ ਟਰਮੀਨੋਲੋਜੀ, ਸਾਡੀ ਅਪਰੋਚ ਜੋ ਹੈ ਉਹ ਹੋਰ ਹੈ। ਸਾਡੇ ਸਿੰਘ ਦੇ ਅਰਥ ਨੇ ਸੋਵਰਨ। ਇਸੇ ਕਰਕੇ ਸਿੰਘ ਦੇ ਨਾਲ ਜੋ ਉਹਦਾ ਪਾਰਟਨਰ ਕੌਰ ਹੈ, ਉਹ ਵੀ ਸੋਵਰਨ, ਪ੍ਰਿੰਸੈਸ, ਸਰਦਾਰ, ਦਰਬਾਰ। ਦਰਬਾਰ ਸਾਹਿਬ ਅਸੀਂ ਕਹਿੰਦੇ ਨਾ ਦਰਬਾਰ, ਦਰਬਾਰ ਕੀ ਹੈ? ਦਰਬਾਰ ਵੀ ਇੱਕ ਪੋਲੀਟੀਕਲ ਟਰਮੀਨੋਲੋਜੀ ਹੈ। ਤੁਸੀਂ ਸਵੇਰੇ ਇਲਾਹੀ ਉਪਦੇਸ਼ ਲੈਂਦੇ ਜੇ, ਉਹ ਵੀ ਹੁਕਮਨਾਮੇ ਦੇ ਰੂਪ ਚ ਲੈਂਦੇ ਜੇ। ਹੁਕਮਨਾਮਾ ਵੀ ਇੱਕ ਪੋਲੀਟੀਕਲ ਸ਼ਬਦ, ਸਰਕੂਲਰ। ਸੋ ਮੁੱਖ ਦੀ ਗੱਲ ਇਹ ਹੈ, ਮੈਨੂੰ ਇਸ਼ਾਰਾ ਹੋ ਗਿਆ, ਭਾਈ ਸਾਹਿਬ ਖੜ ਕੇ ਨਾ ਮਗਰ ਸਮਾਂ ਹੋ ਗਿਆ। ਮੁੱਖ ਦੀ ਗੱਲ ਇਹ ਹੈ ਵੀ ਜਿੰਨਾ ਚਿਰ ਤੱਕ ਸਾਨੂੰ ਛੋਟੀਆਂ-ਛੋਟੀਆਂ ਗੱਲਾਂ, ਇਹਦੇ ਅਜੇ ਡੂੰਘਾ ਨਾ ਜਾਈਏ, ਪਹਿਲਾਂ ਬੇਸਿਕ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਵੀ ਜੋ ਜਿੱਥੇ ਅਸੀਂ ਗਲਤੀ ਕਰ ਜਾਂਦੇ ਆ, ਉਹਨਾਂ ਸ਼ਬਦਾਂ ਨੂੰ, ਉਹ ਟਰਮਸ ਨੂੰ ਅਸੀਂ ਸਮਝਣਾ ਹੈ ਕਿ ਦਰਬਾਰ ਹੈ, ਦਰਬਾਰ ਤੋਂ ਹੁਕਮ ਆਉਂਦਾ ਹੈ, ਹੁਕਮ ਆਉਂਦਾ ਹੈ ਹੁਕਮਨਾਮੇ ਦੇ ਰੂਪ ਦੇ ਵਿੱਚ। ਜਦੋਂ ਕੋਈ ਹੁਕਮਨਾਮਾ ਆਉਂਦਾ ਹੈ, ਉਹਦੇ 'ਚ ਕੋਈ ਚੁਆਇਸ ਨਹੀਂ ਹੁੰਦੀ ਵੀ ਮੰਨਣਾ ਕਿ ਨਹੀਂ ਮੰਨਣਾ, ਮਤਲਬ ਮੰਨਣਾ ਹੈ, ਜੇ ਨਹੀਂ ਮੰਨਣਾ ਤਾਂ ਦੋਸ਼ੀ। ਉੱਥੇ ਤਖਤ ਹੈ, ਉੱਥੇ ਨਗਾਰਾ ਹੈ। ਸਾਡੀ ਸਾਰੀ ਟਰਮੀਨੋਲੋਜੀ ਜਿਹੜੀ ਹੈ ਉਹ ਸਿਆਸਤ ਤੋਂ ਪਰੇ ਨਹੀਂ ਹੈ, ਪਰ ਮਿੰਟ ਮੈਨੂੰ ਇਹਨਾਂ ਪੰਜ ਹੀ ਦਿੱਤੇ ਜੇ ਸਿਆਸਤ ਤੇ ਬੋਲਣ ਵਾਸਤੇ, ਸੋ ਬਹੁਤਾ ਨਾ ਸਮਾਂ ਲੈਂਦਾ ਆ, ਮੈਂ ਇੱਥੇ ਖਿਮਾ ਦਾ ਜਾਚਕ ਹੋਊਂਗਾ। ਬਹੁਤ ਬਹੁਤ ਧੰਨਵਾਦ ਗਿਆਨੀ ਜੀ ਦਾ, ਬੜਾ ਸੋਹਣਾ ਪ੍ਰੋਗਰਾਮ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ। ਬਹੁਤ ਇਹਨਾਂ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਪੰਜ ਮਿੰਟ ਜਿਹੜੇ ਆ ਇਹ ਸਬਜੈਕਟ ਤੇ ਬੋਲਣ ਵਾਸਤੇ ਦਿੱਤੇ। ਇੱਥੇ ਹੀ ਫਤਿਹ ਦੀ ਸਾਂਝ ਪਾਉਂਦੇ ਆ। ਸਾਰੇ ਪਿਆਰ ਨਾਲ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।